ਸਤਿ ਸ਼੍ਰੀ ਅਕਾਲ ਜੀ, ਮੈਂ ਰਾਖੀ ਬੇਦੀ ਅੰਮ੍ਰਿਤਸਰ ਤੋਂ। ਇਹ ਹਾਲਾਤ ਵੇਖੋ, ਇਹ ਪੰਜ ਕੁਇੰਟਲ ਤੋਂ ਉੱਪਰ ਵਜਨ ਨਹੀਂ ਪਾ ਸਕਦੇ। ਤੇ ਇਹ ਵੇਖੋ ਘੋੜੇ ਦੇ ਵਜਨ ਕਿੰਨਾ, ਇਹ ਵੇਖੋ। ਤੇ ਹੁਣ ਹੱਥ ਜੋੜ ਰਹੇ ਆ। ਇਹ ਵੇਖੋ ਜਰਾ, ਕਿੱਥੇ ਕਿੱਥੇ ਭੱਜੇਗਾ? ਤੇਰੀ ਸ਼ਕਲ ਤੇ ਮੈਂ ਦਿਖਾਣੀ ਹੈ। ਚੱਲ ਆ ਜਾ ਤੂੰ। ਇਹ ਵੇਖੋ ਕਿੰਨਾ ਵਜਨ ਪਾਇਆ। ਕਹਿੰਦੇ ਤੁਹਾਡਾ ਅੱਖਾਂ ਨਹੀਂ ਮੋੜਨਾ, ਤੇ ਇਹਨਾਂ ਨੂੰ ਦਿਖਦਾ ਨਹੀਂ ਹੈ ਕਿੰਨੀ ਗਰਮੀ ਹੈਗੀ ਹੈ। ਤੇ ਮੈਂ ਅੱਗੇ ਬ- ਲੈ ਕੇ ਜਾ ਰਿਹਾ ਘੋੜਿਆਂ ਨੂੰ ਤੇਰੇ ਵਜਨ ਚੱਕ ਕੇ। ਹੁਣ ਕਿਉਂ ਉਤਾਰ ਰਹੇ? ਪਹਿਲਾਂ ਕਿਉਂ ਨਹੀਂ ਉਤਾਰ ਰਹੇ? ਦਿਮਾਗ ਨਹੀਂ ਸੀ ਪਹਿਲਾਂ ਤੁਹਾਡਾ? ਤੁਹਾਡੇ ਲੋਕਾਂ ਦੇ ਕਦੇ ਤੇ ਪਰਚਾ ਨਹੀਂ ਠੁਕੇਗਾ ਨਾ, ਘੋੜਾ ਨਹੀਂ ਜ਼ਬਤ ਹੋਏਗਾ, ਤਾਂ ਤੁਸੀਂ ਬੰਦੇ ਦੀ ਜਾਤ ਨਹੀਂ ਬਣਨੀ। ਮਾਫ ਕਿਉਂ ਕਰੋ? ਤੁਹਾਡੀਆਂ ਕਰਤੂਤਾਂ ਹੀ ਹੈਗੀਆਂ। ਜਿਸ ਦਿਨ ਤੁਹਾਡੇ ਵਰਗੇ ਦਾ ਵਜਨ ਚੁਕਾਇਆ, ਪਤਾ ਲੱਗ ਜਾਏਗਾ ਉਸ ਦਿਨ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਉਸ ਟਾਈਮ ਸਾਰੇ ਘੋੜੇ ਵਾਲੇ ਇਕੱਠੇ ਹੋ ਕੇ ਆ ਜਾਂਦੇ ਆ। ਲਾਓ ਵਜਨ, ਹੋਰ ਲਾਓ ਵਜਨ। ਤੁਸੀਂ ਇੱਕ ਇੱਕ ਸੀਰੀ ਚੁੱਕ ਕੇ ਮੈਨੂੰ ਉੱਥੋਂ ਤੱਕ ਦਿਖਾ ਦਿਓ, ਚੌਂਕ ਤੱਕ ਚਲੋ। ਮਹਾ ਫੇਰ ਲੱਗਾ, ਤੁਸੀਂ ਇਕੱਠੇ ਚੁੱਕ ਲੋਗੇ ਸਾਰਾ? ਚੁੱਕੋ ਚੁੱਕੋ, ਹੋਰ ਲਾਓ। ਰੋਜ਼ ਤੁਹਾਡੇ ਨਾਲ ਕੁੱਤੇ ਖਾਣੀ ਹੁੰਦੀ ਹੈ, ਕਦੀ ਪੈਰ ਪਕੜਦੇ ਤੁਹਾਡੇ ਲੋਕਾਂ ਦੇ ਅਸੀਂ ਸੜਕਾਂ ਦੇ ਉੱਤੇ, ਕਦੀ ਤੁਹਾਨੂੰ ਬੋਲਦੇ ਆ। ਗੱਲ ਕਿਉਂ ਨਹੀਂ ਹੈ? ਲੋਕੀ ਵੀ ਇੱਥੇ ਅੰਨ੍ਹਾ ਬਣ ਕੇ ਤੁਰੇ ਫਿਰਦੇ, ਉਹਨਾਂ ਨੂੰ ਨਹੀਂ ਦਿਖਦਾ ਕਿ ਘੋੜੇ ਦੇ ਵਜਨ ਪਾਇਆ, ਇਹੋ ਜਿਹੇ ਬੰਦੇ ਨੂੰ ਰੋਕਿਆ ਜਾਵੇ।
ਬਹੁਤ ਵਧੀਆ ਗੱਲ। ਕਿਤਨਾ ਕਿੰਨਾ ਵਜਨ ਆ!
ਕਿਤਨਾ ਵਜਨ ਪਾਇਆ ਆ? ਤੁਸੀਂ ਕੀ ਕਹਿੰਦੇ ਹੋ ਬੇਟਾ? ਇਹਨਾਂ ਨੇ ਗਲਤ ਕੀਤਾ ਹੋਇਆ ਨਾ ਇਸ ਟਾਈਮ?
ਬਹੁਤ ਜ਼ਿਆਦਾ ਗਲਤ ਹੈ।
ਗਲਤ ਹੈ, ਮੰਨਦੇ ਹੋ? ਗਰਮੀ ਚ ਇੰਨਾ ਬਹੁਤ ਜ਼ਿਆਦਾ ਪਾਇਆ। ਚੁੱਕ ਕੇ ਦਿਖਾ ਤੂੰ ਮੈਨੂੰ ਇੱਕ ਤੇਰੀ ਪੁੱਤ।
ਘੋੜੇ ਦੇ ਨਾ ਮਾਰਦੀ ਯਾਰ ਕੋਈ।
ਘੋੜੇ ਤੇ ਮਾਰੇਗਾ ਤੈਨੂੰ ਮੈਂ ਦੱਸੂਗੀ ਵੀ।
ਘੋੜੇ ਦੇ ਜ਼ਖਮ ਬਣ ਜਾਣੇ।
ਚੱਲ ਹੁਣ ਭਰਾ, ਇੱਕ ਹੱਥ ਜੋੜ ਕੇ ਬੇਨਤੀ ਹੈ, ਮੈਂ ਤੇਰੇ ਪੈਰ ਪਕੜ ਰਹੀ, ਇੱਕ ਸਤੀਰੀ ਚੁੱਕ ਕੇ ਚੱਲ ਹਾਂ ਜਰਾ ਚੌਂਕ ਤੱਕ। ਚੱਲ ਇੱਕ ਸਤੀਰੀ ਚੁੱਕ ਭਰਾ ਮੇਰਾ, ਇਹੀ ਚੁੱਕ।
ਕਿੱਥੋਂ ਲਿਆਂਦਾ, ਕਿੱਥੋਂ ਪਾਊ ਬਾਲਣ?
ਇਹ ਇੱਥੋਂ ਹੀ ਆ ਬਸ। ਚੱਲ ਠੀਕ ਹੈ, ਤੂੰ ਇੱਕ ਕੰਮ ਕਰ, ਇੱਥੋਂ ਇੱਕ ਸਤੀਰੀ ਚੁੱਕ ਕੇ ਚੌਂਕ ਤੱਕ ਚੱਲ, ਆ ਜਾ। ਘੋੜਾ ਦੇਖੋ।
ਮੈਡਮ, ਆਪ ਜੀ ਕੌਣ?
ਹਾਂਜੀ?
ਆਪ ਜੀ ਕੌਣ?
ਕੋਈ ਨਹੀਂ ਜੀ, ਅਸੀਂ ਪਸ਼ੂ ਪ੍ਰੇਮੀ ਹੈ। ਅਸੀਂ ਸੜਕਾਂ ਦੇ ਉੱਤੇ ਕਿਸੇ ਜਾਨਵਰ ਨਾਲ ਅਤਿਆਚਾਰ ਹੁੰਦਾ, ਅਸੀਂ ਰੋਕਦੇ ਹਾਂ ਉਹਨਾਂ ਨੂੰ। ਇਹੋ ਜਿਹੇ ਢੀਠ ਬੰਦੇ ਆ, ਅਸੀਂ ਲੋਕਾਂ ਦੇ ਪੈਰੀ ਹੱਥ ਲਾਉਂਦੇ ਆ।
ਜੇ ਬਹੁਤ
ਇਤਨਾ ਜ਼ਿਆਦਾ ਜ਼ਿਆਦਤੀ ਕਰ ਰਹੇ ਆ ਨਾ ਇਹ ਲੋਕ, ਇਹਨਾਂ ਨੂੰ ਸ਼ਰਮ ਨਹੀਂ ਲੱਗਣੀ।
ਘੋੜੇ ਦੇ ਨਾ ਵੱਜੇ।
ਘੋੜੇ ਦੇ ਵੱਜੇਗੀ ਤੇ ਮੈਂ ਦੱਸੂਗੀ ਵੀ ਫਿਰ। ਸਾਇਆ ਸਿੰਘ ਵਾਲੀਆ, thank you so much ਸਾਇਆ ਜੀ।
ਹੁਣ ਦੱਸ, ਚੱਲ ਹੁਣ ਘੋੜਾ ਲਾ ਸਾਈਡ ਤੇ, ਇੱਕ ਸਤੀਰੀ ਚੁੱਕ। ਹੱਥ ਨਹੀਂ ਜੋੜਨੇ, ਮੈਂ ਤੇਰੇ ਪੈਰ ਪਕੜ ਰਹੀ। ਬੇਟੇ ਫੜ, ਵੀਡੀਓ ਬਣਾ।
ਕਿਤੇ ਗਲਤੀ ਵੀ ਹੋ ਜਾਂਦੀ ਆ, ਕਿਤੇ ਮਾਫੀ ਨਾ ਮੈਡਮ, ਤੂੰ ਮੇਰੀ ਮਾਂ ਆ ਨਾ, ਮੇਰੀ ਮਾਂ ਇਸ ਤਰ੍ਹਾਂ ਨਹੀਂ ਕਰੀਦਾ ਮੈਡਮ।
ਮੈਂ ਤੇਰੇ, ਇਹ ਦੇਖ ਭਰਾਵਾ, ਇਹ ਦੇਖੋ, ਮੈਂ ਤੇਰੇ ਪੈਰ ਪਕੜ ਰਹੀ, ਮੈਂ ਤੇਰੇ ਪੈਰ ਪਕੜ ਰਹੀ ਨਾ। ਤੁਹਾਨੂੰ ਤਾਂ ਸ਼ਰਮ ਨਹੀਂ ਹੈ, ਤੁਸੀਂ ਬੇਸ਼ਰਮ ਲੋਕ ਨੇ। ਤੁਹਾਡੇ ਤੇ ਮੈਂ ਪੈਰ ਪਕੜ ਰਹੀ, ਦੇਖ, ਬੇਸ਼ਰਮ ਲੋਕ ਨੇ ਤੁਸੀਂ ਲੋਕ।
ਨਾ,
ਇਤਨੀ ਤੂੰ ਚੱਲ ਇੱਕ ਸਤੀਰੀ ਚੁੱਕ।
ਅਸੀਂ ਤੁਹਾਡੇ ਪੈਰੀ ਪਾਵਾਂਗੇ, ਤੁਸੀਂ ਨਹੀਂ ਨਹੀਂ ਨਾ ਨਾ
ਨਾ ਨਾ, ਮੈਂ ਪੈਰੀ ਭਰਾ, ਕੁੱਤੇ ਬਿੱਲੇ ਤੇ ਅਸੀਂ ਐ ਭੌਂਕਦੇ ਪਏ ਆ ਸੜਕਾਂ ਦੇ ਉੱਤੇ ਗਰਮੀ 'ਚ। ਤੁਸੀਂ ਤੇ ਮਹਾਰਾਜਾ ਹੋ ਗਏ ਹੋ, ਬੇਜ਼ੁਬਾਨ ਜਾਨਵਰ ਤੇ ਅਤਿਆਚਾਰ ਕਰ ਰਹੇ।
ਨਹੀਂ ਨਹੀਂ
ਚੱਲ ਮੇਰਾ ਭਰਾ ਚੱਲ, ਇੱਕ ਸਤੀਰੀ ਚੁੱਕ ਜਾ, ਮੇਰੇ ਹੱਥ ਜੋੜ ਕੇ ਪੈਰ ਪਕੜ ਕੇ।
ਨਾ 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 ਮਨਾ ਕਰੋ ਮੇਰੇ
ਨਾ, ਤੂੰ ਇੱਕ ਸਤੀਰੀ ਚੁੱਕ ਲੈ, ਇੱਕ ਸਤੀਰੀ ਚੁੱਕ। ਮੈਂ ਕਹਿ ਰਹੀ ਭਰਾ, ਇੱਕ ਸਤੀਰੀ ਚੁੱਕ ਲੈ, ਉਦੋਂ ਤੋਂ ਚੌਂਕ ਤੱਕ ਚੱਲ।
ਮੈਡਮ, ਚੁੱਕ ਕੇ ਲੱਦੀ ਜਾਓ ਮੈਡਮ, ਚੁੱਕ ਕੇ ਲੱਦੀ ਜਾਓ,
ਇੱਕ ਇੱਕ ਹੈ।
ਹਿਸਾਬ ਨਾਲ ਪਾ ਲਿਆ ਕਰੋ ਬਾਬਾ,
ਚੁੱਕ ਕੇ ਲੱਦੀ ਜਾਓ।
ਹਾਂ, ਚੁੱਕ ਕੇ ਲੱਦੀ ਦਾ ਲੱਦ ਫਿਰ
ਬਾਬਾ ਜੀ ਗੱਲ
ਜਿੰਨਾ ਕਿ ਖਿੱਚ ਸਕੇ।
ਬਾਬਾ ਜੀ ਗੱਲ ਪਤਾ ਕੀ?
ਭਾਜੀ ਖਿੱਚ ਸਕੇ। ਹਾਈ ਕੋਰਟ ਨੇ ਆਰਡਰ ਦਿੱਤਾ ਹੈ, ਗਿਆਰਾਂ ਤੋਂ ਚਾਰ ਤੁਸੀਂ ਕੰਮ ਨਹੀਂ ਲੈ ਸਕਦੇ। ਜੇ ਤੁਸੀਂ ਕੰਮ ਲੈ ਰਹੇ ਹੋ ਇਹਨਾਂ ਕੋਲੋਂ ਤੇ ਸਿੱਧੀ ਸਪਸ਼ਟ ਗੱਲ ਹੈ ਕਿ ਪੰਜ ਕੁਇੰਟਲ ਤੋਂ ਵੱਧ ਵਜਨ ਨਹੀਂ ਹੋਣਾ ਚਾਹੀਦਾ। ਇਹਨਾਂ ਕੋਲ ਘੋੜੇ ਵਾਸਤੇ ਬਾਲਟੀ ਕਿੱਥੇ ਹੈ? ਹੈ ਨਹੀਂ। ਉੱਥੇ ਅਸੀਂ ਪਾਣੀ ਪਿਲਾਉਂਦੇ ਆ। ਰਸਤੇ 'ਚ ਪਿਆਸ ਨਹੀਂ ਲੱਗਦੀ? ਕਿਸੇ ਦੁਕਾਨਦਾਰ ਤੋਂ ਵੀ ਲੈ ਕੇ ਤੁਸੀਂ ਪਾਣੀ ਮੰਗ ਸਕਦੇ ਹੋ।
ਬਸ ਕਰ ਸੱਚ ਯਾਰ, ਜੋ ਬਚਨ ਕਹਿ ਰਹੇ ਬਹੁਤ ਵਧੀਆ ਕਹਿ ਰਹੇ।
ਨਹੀਂ ਨਹੀਂ ਨਹੀਂ, ਇਹੀ ਗੱਲ ਆਖਣਾ ਨਹੀਂ।
ਨਹੀਂ ਗਾਂ ਬਾਜੀ ਰੱਖੋ, ਬਾਜੀ ਰੱਖੋ।
ਆਖਿਰ ਤੁਹਾਡਾ ਦਿਮਾਗ ਨਹੀਂ ਹੈਗਾ? ਪਰਮਾਤਮਾ ਨੇ ਤੇ ਬੁੱਧੀ ਦਿੱਤੀ ਹੈ ਕਿ ਨਹੀਂ?
ਚਲੋ ਠੀਕ ਆ ਮੈਡਮ ਜੀ, ਮਾਫ ਕਰੋ। ਓਏ ਐ ਕਾ ਐ ਕਾ ਮਾਫ ਕਰ ਦੋ।
ਮੈਂ ਮਾਫੀ ਮੰਗ ਰਹੀ, ਬੇਜ਼ੁਬਾਨ ਜਾਨਵਰ ਤੇ ਅਤਿਆਚਾਰ ਨਾ ਕਰੋ। ਔਰ ਮੈਂ ਸਾਰੇ ਪਬਲਿਕ ਨੂੰ ਹੱਥ ਜੋੜ ਕੇ ਕਹਿੰਦੀ ਹਾਂ, ਤੁਸੀਂ ਕੋਲੋਂ ਦੀ ਲੰਘ ਤੇ ਤੁਹਾਨੂੰ ਨਜ਼ਰ ਨਹੀਂ ਆਉਂਦਾ। ਇਹੋ ਜਿਹੇ ਲੋਕਾਂ ਨੂੰ ਚਪੇੜਾਂ ਮਾਰੋ ਹੁਣ ਫੜ ਕੇ।
ਇਹਦੇ ਨਾਲ ਦੋ ਲਾ ਲਿਆ ਕਰੋ ਬੇੜੇ।
ਲੱਗਦਾ ਹੀ ਕੋਈ ਨਹੀਂ ਆ, ਲੱਗਦਾ ਹੀ
ਹੁਣ ਇਹ ਬੰਦਾ ਮੇਰੀ ਨਿਗਾਹ 'ਚ ਚੜ ਗਿਆ।
ਲੱਗਦਾ ਹੀ ਨਹੀਂ। ਕੱਲ ਗਿਆਰਾਂ ਵਜੇ ਘਰ ਚਲ ਗਏ।
ਗਿਆਰਾਂ ਵਜੇ ਚਲੇ ਗਏ ਤੇ ਬੇਜ਼ੁਬਾਨ ਜਾਨਵਰ ਤੇ ਇਕੱਠੇ ਹੀ ਲਹਾ ਲੈਣਾ ਤੁਸੀਂ। ਮੈਂ ਸਾਰੇ ਪਬਲਿਕ ਨੂੰ ਜਿੱਥੇ ਜਿੱਥੇ ਇਹ ਵੀਡੀਓ ਹੈ ਸਾਰੇ ਸ਼ੇਅਰ ਕਰੋ। ਇਹੀ ਕਹਿਣਾ ਚਾਹੂੰਗੀ ਕਿ ਅਗਰ ਤੁਹਾਨੂੰ ਕਿਤੇ ਇਸ ਤਰ੍ਹਾਂ ਦੀ ਨਜ਼ਰ ਆਉਂਦਾ ਕਿ ਬੇਜ਼ੁਬਾਨ ਜਾਨਵਰ ਤੇ ਇਸ ਤਰ੍ਹਾਂ ਵਜ਼ਨ ਪਾਇਆ, ਤੇ ਪਲੀਜ਼ ਤੁਸੀਂ ਉਹਨਾਂ ਨੂੰ ਰੋਕੋ, ਤੁਹਾਨੂੰ ਕੋਈ ਕੁਝ ਨਹੀਂ ਕਹਿ ਸਕਦਾ। ਔਰ ਪਬਲਿਕ ਨੂੰ ਵੀ ਇਹ ਹੱਕ ਹੈ ਕਿ ਬੇਜ਼ੁਬਾਨ ਜਾਨਵਰ ਤੇ ਜਿਹੜਾ ਅਤਿਆਚਾਰ ਹੋ ਰਿਹਾ ਹੈ, ਤੁਸੀਂ ਇਹਨਾਂ ਨੂੰ ਰੋਕਣ ਲਈ ਪੁਲਿਸ ਦੀ ਮਦਦ ਲੈ ਸਕਦੇ ਹੋ। ਪੁਲਿਸ ਤੁਹਾਡੇ ਲਈ ਹਰ ਵਕਤ ਖੜੀ ਹੈ। ਹੁਣ ਤੂੰ ਆ ਗਿਆ, ਵੀਡੀਓ ਲਾਈਵ ਹੋ ਗਈ ਤੇਰੀ। ਅਗਰ ਮੈਂ ਤੇਰਾ ਹੁਣ ਦੁਬਾਰਾ ਵਜਨ ਦੇ, ਤੇਰਾ ਘੋੜਾ ਵੀ ਚੱਕਣਾ ਤੇ ਤੈਨੂੰ ਵੀ ਠੋਕੂ ਅੰਦਰ। ਗੰਦ ਪਾਇਆ ਤੇ ਬੇਜ਼ੁਬਾਨ ਜਾਨਵਰਾਂ ਦੇ ਨਾਲ ਅਤਿਆਚਾਰ ਕਰ ਰਹੇ ਹੋ। ਮੰਨਦੇ ਹੋ ਭਰਾਵਾ, ਗਲਤ ਹੈ?
ਬਿਲਕੁਲ।
ਬਿਲਕੁਲ ਗਲਤ ਹੈ ਨਾ? ਹਾਂਜੀ ਭਾਜੀ, ਕੀ ਹੋ ਤੁਹਾਡਾ ਕੀ ਵਿਚਾਰ ਹੈ ਇਸ ਚੀਜ਼ ਬਾਰੇ?
ਵੇਸਣ ਪਿਆ ਦੇ ਮੈਡਮ ਦਾ ਆਰਡਰ ਤੇ ਨਾ ਇਹਨੂੰ ਦਸਾਂ ਦਾ ਵੇਸਣ ਲੈ ਕੇ ਤੇ ਇਹਨੂੰ ਪਿਆ ਦੇ। ਇਹਦਾ ਪਹਿਲਾਂ ਆਤਮਾ ਠੰਡਾ ਕਰ, ਇਹਨੂੰ ਪਹਿਲਾਂ ਵੇਸਣ ਪਿਆ ਦੇ ਭਰ ਕੇ। ਬਾਲਟੀ ਰੱਖ, ਬਾਲਟੀ ਰੱਖ, ਬਾਲਟੀ ਰੱਖ, ਪਾਣੀ ਬਾਲਟੀ।
ਕੋਈ ਨੀ।
ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਬਹੁਤ ਬਹੁਤ ਧੰਨਵਾਦ।